ਅਜੇ ਈਰਖਾ ਵੈਰ ਵਿਰੋਧ ਅੰਦਰ ਚੱਲਦਾ, ਇਹਦਾ ਮਤਲਬ ਅਸੀਂ ਕੇਵਲ ਬਾਹਰੀ ਤਲ ਤੇ ਜੁੜੇ ਆ, ਅੰਦਰ ਸਾਡਾ ਅਜੇ ਨਹੀਂ ਜੁੜਿਆ। ਪੁੱਛੋ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਤੋਂ, ਮਹਾਰਾਜ ਹੋਰ ਵੀ ਨਿਸ਼ਾਨੀ ਹੈ? ਕਹਿੰਦੇ ਹਾਂ ਭਾਈ, ਹੈ ਨਿਸ਼ਾਨੀ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਆਪਾਂ ਵੀ ਗੁਰੂ ਕੀ ਸੰਗਤ ਵਿੱਚ ਆਉਂਦੇ ਆ, ਆਪਣੇ ਅੰਦਰ ਤੇ ਕੁੱਟ-ਕੁੱਟ ਕੇ ਭਰੀ ਹੋਈ ਹੈ ਈਰਖਾ। ਆਪਣੇ ਤੇ ਜਿਹਦੇ ਨਾਲ ਮਾੜੇ ਜਿਹੇ ਵਿਚਾਰ ਨਹੀਂ ਮਿਲਦੇ, ਆਪਾਂ ਤੇ ਦੇਖਣਾ ਪਸੰਦ ਨਹੀਂ ਕਰਦੇ, ਕਿਹੜੇ ਮੌਕੇ ਮਰੇ ਇਹ, ਗਲੋਂ ਲਹੂਗਾ। ਆਪਣੇ ਅੰਦਰ ਤੇ ਚੱਲਦਾ। ਉੱਥੇ ਕੀ ਆ? ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਤੇਰੇ ਜਨ ਰਸਕ ਰਸਕ ਗੁਣ ਗਾਵੈ। ਰਸ ਤੇ ਤਾਂ ਹੀ ਬਣਨਾ ਗੁਰਮੁਖੋ, ਜੇ ਅੰਦਰ ਅਵਸਥਾ ਹੋ। ਤੇ ਜੇ ਬਿਰਤੀਆਂ ਹੀ ਅਜੇ ਅੰਦਰ ਹੋਰ ਤੁਰੀਆਂ ਫਿਰਦੀਆਂ ਮਤ, ਫਿਰ ਖੁਸ਼ੀ ਨੂੰ ਜਾਣੋ ਵੀ ਸਾਡੀ ਅਵਸਥਾ ਬਣੂਗੀ। ਫਿਰ ਜਿੰਨਾ ਮਰਜ਼ੀ ਮੈਂ ਕਹੀ ਜਾਵਾਂ, ਖੁਦਾਏ ਖੁਦਾਏ, ਰਾਮ ਰਾਮ, ਅੱਲਾ ਅੱਲਾ, ਵਾਹਿਗੁਰੂ ਵਾਹਿਗੁਰੂ, ਬਾਪੂ ਕਹਿੰਦਾ ਅੰਦਰ ਦੀ ਬਿਰਤੀ ਤੇ ਬਦਲੀ ਕੋਈ ਨਹੀਂ। ਇਹ ਤੇ ਜਿਉਂ ਦਾ ਤਿਉਂ ਉੱਥੇ ਹੀ ਖਲੋਤਾ ਤੂੰ।